ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਪ੍ਰਕਾਸ਼ ਸਿੰਘ ਹੈ ਜੀ, ਹਿੰਮਤਪੁਰੇ ਤੋਂ ਜੀ ਅਸੀਂ।
ਵੀਰ ਜੀ, ਹੁਣ ਅੰਡਰਬ੍ਰਿਜ ਦੇ ਨੀਚੇ ਗੱਡੀ ਫਸੀ ਸੀ, ਕਿੰਨੇ ਜਣੇ ਸੀ ਤੇ ਗੱਡੀ ਦੇ ਵਿੱਚ?
ਅਸੀਂ ਚਾਰ ਜਣੇ ਸੀਗੇ ਜੀ।
ਕੀ ਕਾਰਨ ਪਤਾ ਨਹੀਂ ਲੱਗਿਆ ਹੈਗਾ?
ਪਾਣੀ ਬਾਹਲਾ ਸੀਗਾ ਜੀ, ਸਾਨੂੰ ਪਤਾ ਹੀ ਨਹੀਂ ਸੀਗਾ ਵੀ ਇਹਦੇ ਪਾਣੀ ਇੱਥੇ ਇੰਨਾ ਖੜਾ ਹੈਗਾ। ਉਹ ਗੱਡੀ ਬਾੜੀ ਮੁੜ ਕੇ ਬਸ ਉਹ ਇੱਕਦਮ ਵਿੱਚ ਚਲੀ ਗਈ, ਮੁੜ ਕੇ ਵਾਪਸ ਮੁੜ ਗਈ ਨਹੀਂ ਉਹ।
ਕੌਣ ਕੌਣ ਸੀ ਬੱਚੇ ਦੇ?
ਮੈਂ ਸੀਗਾ ਜੀ, ਮੇਰੇ ਮਾਸੜ ਜੀ ਸੀਗੇ ਨਾਲ, ਦੋ ਸਿਸਟਰ ਸੀਗੀਆਂ ਮੇਰੀਆਂ।
ਉਹਨਾਂ ਦੀ ਹਾਲਤ ਕਿੱਦਾਂ?
ਠੀਕ ਹੈ ਜੀ ਹੁਣ ਤਾਂ।
ਕੱਢਿਆ ਕਿੰਨਾ ਨੇ ਜੀ?
ਜਿਹੜੇ ਆਮ ਲੋਕ ਹੈ ਉਹਨਾਂ ਨੇ ਕੱਢਿਆ ਗਾ।
ਲੱਗਦਾ ਨਹੀਂ ਅੱਜ ਜਿਹੜੀ ਇਹ ਨਗਰ ਨਿਗਮ ਦੀ ਲਾਪਰਵਾਹੀ ਸਾਹਮਣੇ ਆ ਰਹੀ ਹੈ, ਤੁਸੀਂ ਮਸਾਂ ਬਚੇ ਹੋ?
ਹਾਂਜੀ ਸਰ, ਮਸਾਂ ਹੀ ਬਚੇ ਜੀ ਅਸੀਂ।
ਕੀ ਲੋਕਾਂ ਨੂੰ ਕੀ ਕਹੋਗੇ?
ਲੋਕਾਂ ਨੂੰ ਤਾਂ ਬਸ ਕੀ ਕਹਿਣਾ ਕਿ ਨਗਰ ਨਿਗਮ ਨੂੰ ਚਾਹੀਦਾ ਇਹਦੇ ਕੁਛ ਕਰਨ ਇਹਦਾ ਹੱਲ ਪਾਣੀ ਦਾ।
ਜਾਨੀ ਮਾਨੀ ਦਾ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਹੀਂ ਨਹੀਂ, ਜਾਨੀ ਮਾਨੀ ਕੋਈ ਨੁਕਸਾਨ ਨਹੀਂ, ਗੱਡੀ ਦਾ ਨੁਕਸਾਨ ਹੋ ਗਿਆ ਸਾਡੀ ਜਿਹੜੀ ਪਾਣੀ 'ਚ ਡੁੱਬੀ ਖੜੀ ਆ।
ਗੱਡੀ ਕਿਹੜੀ ਸੀ ਤੁਹਾਡੀ?
ਆਰਟਿਕਾ ਜੀ।
ਹੁਣ ਤੁਸੀਂ ਠੀਕ ਹੋ?
ਹਾਂਜੀ।
ਪਰਿਵਾਰ ਸਭ ਠੀਕ ਹੈ ਸਰ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦਾ ਲੱਖ ਲੱਖ ਵਾਰ ਸ਼ੁਕਰਾਨਾ, ਜਿਨ੍ਹਾਂ ਨੇ ਸੇਵਾ ਬਖਸ਼ੀ ਆ, ਕਿਉਂਕਿ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਦੇ ਸਾਰੇ ਹੀ ਸੇਵਾਦਾਰ ਹਮੇਸ਼ਾ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ। ਚਾਹੇ ਕੋਈ ਰੇਲਵੇ ਵਾਲੀ ਡੈੱਡ ਬੋਡੀ ਹੋਵੇ, ਚਾਹੇ ਨਹਿਰਾਂ ਵਾਲੀ ਹੋਵੇ, ਜਾਂ ਰੋਡ ਐਕਸੀਡੈਂਟ ਤੇ ਜਾਂ ਇਦਾਂ ਦੀਆਂ ਜਿਹੜੀਆਂ ਐਵੇਂ ਘਟਨਾਵਾਂ ਹੁੰਦੀਆਂ, ਉੱਥੇ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਹਮੇਸ਼ਾ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ। ਮੈਂ ਧੰਨਵਾਦ ਕਰਦਾ ਉਸ ਸੱਚੇ ਪਾਤਸ਼ਾਹ ਦਾ ਜਿਨ੍ਹਾਂ ਨੇ ਸੇਵਾ ਬਖਸ਼ੀ ਆ। ਅੱਜ ਮੀਂਹ ਦਾ ਕਹਿਰ ਬਹੁਤ ਜ਼ਿਆਦਾ ਸੀ, ਕਿਉਂਕਿ ਮੀਂਹ ਦੇ ਕਹਿਰ ਦੇ ਹੋਣ ਦੇ ਜ਼ਿਆਦਾ ਕਰਕੇ, ਕਿਉਂਕਿ ਜਿੱਥੇ ਤੁਸੀਂ ਹੁਣ ਵੀ ਵੇਖ ਰਹੇ ਆ, ਮੇਰਾ ਖਿਆਲ 3 ਘੰਟੇ ਹੋ ਗਏ ਆ ਬਾਰਿਸ਼ ਹਟੀ ਨੂੰ, ਰੇਲਵੇ ਰੋਡ ਦਾ, ਹਾਤਾ ਬਤਨ ਸਿੰਘ ਦਾ, ਮਜੈਸਟਿਕ ਰੋਡ ਦਾ ਸਾਰਾ ਪਾਣੀ ਇਹ ਓਵਰ ਬ੍ਰਿਜ ਦੇ ਥੱਲੇ ਆਉਂਦਾ, ਕਿਉਂਕਿ ਓਵਰ ਬ੍ਰਿਜ ਦੇ ਥੱਲੇ ਆਉਣ ਦੇ ਕਾਰਨ ਜਿਹੜਾ ਕਿ ਰੇਲਵੇ ਟਰੈਕ ਜਿਹੜਾ ਉੱਪਰ ਚੱਲਦਾ ਪਿਆ, ਇੱਥੇ ਵੱਡੀ ਮਾਤਰਾ ਦੇ ਵਿੱਚ ਜਿਹੜਾ ਅੱਜ ਕਿ ਪਾਣੀ ਜਮ੍ਹਾਂ ਹੋ ਗਿਆ ਸੀ 15-20 ਫੁੱਟ ਦੇ ਕਰੀਬ। ਤੇ ਸਵੇਰ ਤੋਂ ਹੀ ਨਗਰ ਨਿਗਮ ਦੇ ਜਿਹੜੇ ਮੁਲਾਜ਼ਮ ਆ, ਸਾਡਾ ਹਜੇ ਵੀ ਹੁਣ ਵੀ ਜਨਰੇਟਰ ਜੇ ਤੁਸੀਂ ਜਾ ਕੇ ਕੋਈ ਹਜੇ ਵੀ ਚੱਲ ਰਿਹਾ, ਕਿਉਂਕਿ ਜਦੋਂ ਪਾਣੀ ਵੱਡੀ ਮਾਤਰਾ ਦੇ ਆਸੇ-ਪਾਸੋਂ ਏਰੀਆ ਦਾ ਜਿਹੜਾ ਕਿ ਇੱਕ ਥਾਂ ਤੇ ਇਕੱਤਰ ਹੁੰਦਾ ਵਾ ਤੇ ਫਿਰ ਉਹ ਪਾਣੀ ਨਿਕਲਣ ਨੂੰ ਟਾਈਮ ਲੱਗ ਜਾਂਦਾ। ਮੈਂ ਅੱਜ ਸਵੇਰ ਤੋਂ ਹੀ ਕਹਿ ਸਕਦਾ ਵੀ ਸ਼ਹਿਰ ਦੇ ਵਿੱਚ ਵੱਖ-ਵੱਖ ਪੁਆਇੰਟਾਂ ਦੇ ਉੱਤੇ ਆਪਣੀ ਜਿੰਨੀ ਵੀ ਮੈਂ ਸੇਵਾ ਕਰ ਸਕਦਾ, ਜਾਂ ਜਿੰਨੀ ਵੀ ਡਿਊਟੀ ਮੈਂ ਕਰ ਸਕਦਾ, ਮੈਂ ਕਦੇ ਵੀ ਆਪਦੇ ਆਪ ਨੂੰ ਮੇਅਰ ਦੇ ਅਹੁਦੇ 'ਤੇ ਬਿਰਾਜਮਾਨ ਨਹੀਂ ਸਮਝਿਆ। ਇੱਕ ਮੋਗੇ ਸ਼ਹਿਰ ਦਾ ਨਾਗਰਿਕ ਹੋਣ ਦੀ ਤੇ ਇੱਕ ਸੇਵਾਦਾਰ ਹੋਣ ਦੇ ਨਾਤੇ ਤੇ, ਕਿਉਂਕਿ ਇਹ ਨਹੀਂ ਵੀ ਅਸੀਂ ਕੋਈ ਦਿਖਾਵਾ ਕਰਦੇ ਹਾਂ ਜੇ ਵੀ ਅੱਜ ਕਹਿ ਲਈਏ ਵੀ ਸਾਨੂੰ ਨਗਰ ਨਿਗਮ ਦੇ ਮੇਅਰ ਦੀ ਸੀਟ ਮਿਲੀ ਆ, 2 ਸਾਲਾਂ ਤੋਂ ਸੀਟ ਜੇ ਕਿ ਮੈਂ ਨਗਰ ਨਿਗਮ ਦੇ ਵਿੱਚ ਮੇਅਰ ਹਾਂ, ਕਿਉਂਕਿ ਮੇਅਰ ਵਾਲਾ ਅਹੁਦਾ ਅਸੀਂ ਹਟ ਕੇ ਹਮੇਸ਼ਾ ਜਿਹੜੀ ਲੋਕਾਂ ਦੀ ਸੇਵਾ ਨੂੰ ਸਮਰਪਿਤ ਰਹਿੰਦੇ ਹਾਂ, ਕਿਉਂਕਿ ਜਿੱਥੇ ਗੁਰੂ ਸਾਹਿਬਾਂ ਬਖਸ਼ਿਸ਼ ਕਰਦੇ ਆ ਸੇਵਾ ਵੀ ਉੱਥੇ ਹੀ ਹੁੰਦੀ ਹੈ, ਕਿਉਂਕਿ ਸੇਵਾ ਸਿਮਰਨ ਇੱਕ ਇਹੋ ਜਿਹੀ ਦਾਤ ਆ, ਨਾ ਤਾਂ ਕਿਸੇ ਵੀਰ ਨੂੰ ਮਿਲ ਸਕਦੀ ਹੈ, ਨਾ ਕਿਸੇ ਭੈਣ ਨੂੰ ਮਿਲ ਸਕਦੀ ਹੈ, ਨਾ ਕਿਸੇ ਬੱਚੇ ਨੂੰ ਮਿਲ ਸਕਦੀ ਹੈ, ਕਿਉਂਕਿ ਜਿੱਥੇ ਗੁਰੂਆਂ ਦੀ ਬਖਸ਼ਿਸ਼ ਹੁੰਦੀ ਆ ਸੇਵਾ ਵੀ ਉੱਥੇ ਹੀ ਸ਼ੋਭਦੀ ਆ ਤੇ ਉੱਥੇ ਹੀ ਸੇਵਾ ਗੁਰੂ ਮਹਾਰਾਜ ਆਪ ਕਰਵਾ ਲੈਂਦੇ ਆ।
ਮੇਅਰ ਸਾਹਿਬ, ਕਿੰਨੇ ਜਣੇ ਕਾਰ 'ਚ ਸਵਾਰ ਸੀ, ਉਹਨਾਂ ਦੀ ਹਾਲਤ ਕਿੱਦਾਂ ਹੈ? ਬੜੀ ਮੁਸ਼ੱਕਤ ਨਾਲ ਬਾਹਰ ਕੱਢਿਆ ਗਿਆ ਉਹਨਾਂ ਨੂੰ।
ਦੱਸਣ ਦੇ ਮੁਤਾਬਕ ਵੀਰ ਜੀ ਇੱਕ ਖਾਲਸਾ ਜੀ ਆ ਸਾਡੇ ਵੀਰ ਤੇ 3 ਬੱਚੀਆਂ ਜਿਹੜੀਆਂ 3 ਕੁ ਪਰਿਵਾਰਕ ਮੈਂਬਰ ਸੀਗੇ, ਪਰ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਉਹਨਾਂ ਦਾ ਜਾਨੀ ਨੁਕਸਾਨ ਤੋਂ ਬਚਤ ਹੋ ਗਈ ਆ। ਜਿੱਥੇ ਸਾਡੀ ਡਿਊਟੀ ਬਣਦੀ ਆ ਅੱਜ ਜਿਹੜੀ ਕਿ ਹੁਣ ਨਗਰ ਨਿਗਮ ਦੇ ਸਹਿਯੋਗ ਦੇ ਸਾਡੀ ਕਿ ਫਾਇਰ ਬ੍ਰਿਗੇਡ ਦੀ ਗੱਡੀ ਵੀ ਸਾਡੀ ਇੱਥੇ ਆਈ ਵੀ ਆ ਤੇ ਸਮਾਜ ਸੇਵਾ ਸੁਸਾਇਟੀ ਦੇ ਮੇਰੇ ਭਰਾ, ਕਿਉਂਕਿ ਅਸੀਂ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਹਾਂ। ਅਸੀਂ ਕਦੇ ਇਹ ਨਹੀਂ ਵੇਖਿਆ ਕਿਤੇ ਗਰਮੀ ਆ, ਸਰਦੀ ਆ, ਮੀਂਹ ਪੈਂਦਾ ਤੇ ਵੀ ਅਸੀਂ ਰਜਾਈ ਦੇ ਵਿੱਚ ਬਹਿ ਜਾਈਏ ਜਾਂ ਸਾਡੇ ਘਰ ਦੇ ਕਹਿਣਗੇ ਵੀ ਇੱਥੇ ਸੇਵਾ ਤੇ ਨਹੀਂ ਜਾਣਾ। ਜਦੋਂ ਗੁਰੂ ਦੀ ਬਖਸ਼ਿਸ਼ ਹੁੰਦੀ ਆ, ਘਰਦਿਆਂ ਦਾ ਸਹਿਯੋਗ ਹੁੰਦਾ ਵਾ, ਫਿਰ ਇਹ ਵੀਆਂ ਸੇਵਾ ਨੂੰ ਸਮਰਪਿਤ ਹੋਇਆ ਜਾਂਦਾ। ਜਿਹੜੀ ਹੁਣ ਗੱਡੀ ਇਹ ਬਾਹਰ ਕੱਢੀ ਗਈ ਆ ਸਾਡੀ ਵੈਂਚ ਮਸ਼ੀਨ ਦੀ, ਐਮਰਜੈਂਸੀ ਗੱਡੀ ਤੇ ਜਿਹੜੀਆਂ, ਕਿਉਂਕਿ ਇਹ ਵੈਂਚ ਮਸ਼ੀਨਾਂ ਸਾਡੀਆਂ ਤਾਂ ਲਾਈਆਂ ਵੀਆਂ ਜਿਹੜੇ ਕਿ ਰੋਡ ਐਕਸੀਡੈਂਟ ਹੁੰਦੇ, ਜਿਹੜੇ ਕਿ ਸਾਡੇ ਭੈਣ ਭਰਾ ਗੱਡੀਆਂ ਦੇ ਵਿੱਚ ਫਸ ਜਾਂਦੇ ਆ ਤੇ ਫਿਰ ਇਹਨਾਂ ਦੀ ਮਦਦ ਨਾਲ ਅਸੀਂ ਉਹਨਾਂ ਨੂੰ ਬਾਹਰ ਕੱਢਦੇ ਆ ਤੇ ਉਸ ਦੀ ਮਦਦ ਦੇ ਨਾਲ ਇਹ ਵੀਰ ਦੀ ਗੱਡੀ ਜਿਹੜੀ ਬਾਹਰ ਕੱਢੀ ਗਈ ਆ। ਤੇ ਪਰਿਵਾਰਕ ਮੈਂਬਰਾਂ ਦਾ ਅਸੀਂ ਹਮੇਸ਼ਾ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ, ਕੋਈ ਵੀ ਭੈਣ ਭਰਾ ਹੋਵੇ ਆਪਦੇ ਘਰ ਵਿੱਚ ਖੁਸ਼ੀ ਜੀਵਨ ਬਤੀਤ ਕਰੇ। ਕਿਉਂਕਿ ਮੈਂ ਜਿੱਥੇ ਤੱਕ ਗੱਲ ਕਰਦਾ, ਕਿਉਂਕਿ ਨਗਰ ਨਿਗਮ ਦੇ ਮੁਲਾਜ਼ਮਾਂ ਵੱਲੋਂ ਵੀ ਸਾਡੀ ਤਾਂ ਮੈਂ ਬਸ ਕਰੀਬ ਕਹਿ ਸਕਦਾ ਵੀ 10-15 ਮਿੰਟ ਵਾਸਤੇ ਹੀ ਮਾੜਾ ਜਿਹਾ ਪਾਸੇ ਗਿਆ ਸੀ। ਮੈਂ ਹੁਣ ਸੋਚਿਆ ਸੀ ਵੀ ਚਲੋ ਮੈਂ ਘਰੇ ਜਾ ਆਵਾਂ, ਤੇ ਜਦੋਂ ਹੀ ਨਾਲ ਦੀ ਨਾਲ ਪਤਾ ਲੱਗਾ ਵੀ ਇਹ ਹਾਦਸਾ ਹੋ ਗਿਆ ਤੇ ਤੁਰੰਤ ਆਪਦੀ ਇੱਥੇ ਜਿਹੜੀ ਘਟਨਾ ਸਥਾਨ ਤੇ ਪਹੁੰਚੇ, ਸਾਡੀ ਟੀਮ ਸਾਡੀ ਪਹੁੰਚੀ ਹੈ।
ਕਿੰਨੀ ਕੁ ਮੁਸ਼ੱਕਤ ਕਰਨੀ ਪੈ ਗਈ ਸੀ ਸਾਡੀ ਨੂੰ ਜੀ?
ਤੁਸੀਂ ਦੇਖ ਹੀ ਰਹੇ ਜੀ, ਮੇਰਾ ਖਿਆਲ ਲੱਗਦਾ ਜੀ ਕਰੀਬ ਪੌਣਾ ਕੁ ਘੰਟਾ ਤਾਂ ਲੱਗ ਹੀ ਗਿਆ ਗੱਡੀ ਕੱਢਣ ਨੂੰ, ਕਿਉਂਕਿ ਸਾਨੂੰ ਪ੍ਰੋਪਰ ਜਗ੍ਹਾ ਨਹੀਂ ਮਿਲ ਰਹੀ ਸੀ, ਸੰਗਲ ਨਹੀਂ ਵਿੱਚ ਉਹਦੀ ਨਿਕਲ ਰਿਹਾ ਸੀ ਕੁੰਡੇ ਦੇ ਵਿੱਚ ਦੀ, ਕਿਉਂਕਿ ਪਾਣੀ ਵੀ ਡੂੰਘਾ ਸੀਗੀ ਤੇ ਉਹਦੇ ਕਰਕੇ ਥੋੜ੍ਹੀ ਜਿਹੀ ਮੁਸ਼ਕਲ ਤਾਂ ਆ ਗਈ ਹੈ। ਤੇ ਜੇ
ਮੇਅਰ ਸਾਹਿਬ, ਲੋਕਾਂ ਵੱਲੋਂ ਸਵਾਲ ਕੀਤੇ ਜਾ ਰਹੇ ਕਿ ਨਗਰ ਨਿਗਮ ਦੀ ਲਾਪਰਵਾਹੀ ਹੈ, ਪਰ ਤੁਸੀਂ ਮੌਕੇ ਤੇ ਪਹੁੰਚ ਕੇ ਜਿਹੜੀ ਹੈ ਵੱਡਾ ਹਾਦਸਾ ਹੋਣ ਤੋਂ ਬਚਾ ਲਿਆ।
ਦੇਖੋ ਜੀ, ਨਗਰ ਨਿਗਮ ਦੀ ਤਾਂ ਪਰਵਾਹ ਮੈਂ ਤੁਹਾਨੂੰ ਤਾਂ ਕਰਾਂ, ਜਦੋਂ ਹੁਣ ਪਹਾੜਾਂ ਦੇ ਪਹਾੜੀ ਏਰੀਏ ਦੇ ਵਿੱਚ ਵੀ ਤੁਸੀਂ ਵੇਖਦੇ ਆ ਕਿਤੇ ਬੱਦਲ ਫਟ ਜਾਂਦਾ ਜਾਂ ਕਿਤੇ ਭਾਰੀ ਬਾਰਿਸ਼ ਹੋ ਜਾਂਦੀ, ਜਾਨੀ ਨੁਕਸਾਨ ਹੋ ਜਾਂਦੇ ਆ, ਉੱਥੇ ਕੀ ਉੱਥੇ ਨਗਰ ਨਿਗਮ ਬੈਠਾ ਵਾ ਪਹਾੜਾਂ ਦੇ ਵਿੱਚ? ਜੋ ਇੱਥੇ ਦੀ ਗੱਲ ਕਰਦੇ ਆ, ਜੇ ਨਗਰ ਨਿਗਮ ਦੀ ਡਿਊਟੀ ਜਿੱਥੇ ਬਣਦੀ ਆ, ਐਡੀ ਭਾਰੀ ਮਾਤਰਾ ਜੇ ਬਾਰਿਸ਼ ਹੋਈ ਹੋਊਗੀ, ਸਾਰਾ ਸ਼ਹਿਰ ਦਾ ਪਾਣੀ ਇੱਕ ਥਾਂ ਤੇ ਜੇ ਇਕੱਤਰ ਹੋ ਗਿਆ ਤੇ ਉਹ 'ਚ ਨਗਰ ਨਿਗਮ ਦਾ ਕੀ ਦੋਸ਼ ਆ? ਜੇ ਨਗਰ ਨਿਗਮ ਦਾ ਦੋਸ਼ ਆ, ਤੁਸੀਂ ਮੈਨੂੰ ਇੱਕ ਵੀ ਦੱਸ ਦਿਓ। ਸਵੇਰ ਤੋਂ ਤਨਦੇਹੀ ਨਾਲ ਡਿਊਟੀ ਕਰ ਰਿਹਾ ਵਾਂ, ਸਵੇਰ ਦੇ ਬੂਟ ਵੀ ਨਹੀਂ ਪਾਏ, ਬੂਟ ਵੀ ਮੈਂ ਹੁਣ ਸ਼ਾਮ ਨੂੰ ਪਾਏ ਸੀਗੇ ਵੀ ਮੈਂ ਹੁਣ ਘਰੇ ਜਾਣਾ ਵਾਂ, ਤੇ ਆ ਹੁਣ ਦੁਬਾਰਾ ਫਿਰ ਤੁਸੀਂ ਵੇਖ ਲਓ ਉੱਤੋਂ ਤੋਂ ਥੱਲੇ ਲੱਗ ਤੱਕ ਤੇ ਸਾਰੇ ਪਾਣੀ ਨਾਲ ਭਿੱਜੇ ਹੋਏ ਆ। ਜੇ ਹਜੇ ਵੀ ਕਹਿੰਦੇ ਜੀ ਜਿਨ੍ਹਾਂ ਨੇ ਲਾਹਨਤਾਂ ਦੇਣੀਆਂ ਤਾਂ ਲਾਹਨਤਾਂ ਦੇਈ ਜਾਣ।
ਮੇਅਰ ਸਾਹਿਬ, ਇੱਕ ਹੋਰ ਗੱਲ ਸੋਚਣ ਵਾਲੀ ਗੱਲ ਆ ਵੀ ਇਹ ਜਦੋਂ ਬਰਸਾਤ ਹੁੰਦੀ ਹੈ ਇੱਥੇ ਪਾਣੀ ਖੜ ਜਾਂਦਾ, ਪਰ ਲੋਕਾਂ ਨੇ ਇੱਥੇ ਕਿਉਂ ਨਹੀਂ ਬਣਾਇਆ ਹੋਇਆ ਸਿਸਟਮ ਵੀ ਜਦੋਂ ਬਰਸਾਤ ਹੁੰਦੀ ਪਾਣੀ ਖੜਦਾ, ਇੱਥੇ ਕਿਉਂ ਨਹੀਂ ਰੋਕਿਆ ਜਾਂਦਾ?
ਬਿਲਕੁਲ ਉਹ ਬੋਰ ਸਾਡਾ ਹੋਇਆ ਹੋਇਆ ਜੀ, ਟਿਊਬਵੈੱਲ ਚੱਲ ਰਿਹਾ, ਜਨਰੇਟਰ ਵੀ ਚੱਲ ਰਿਹਾ ਸਵੇਰ ਦਾ ਰੈਗੂਲਰੀ।
ਨਹੀਂ, ਇੱਥੇ ਬੋਰਡ ਤੇ ਹੀ ਕਿਉਂ ਨਹੀਂ ਰੋਕਿਆ ਜਾ ਰਿਹਾ ਉਹਨਾਂ ਨੂੰ ਵੀ ਭਾਈ ਇੱਥੇ ਗੱਡੀ ਨਹੀਂ ਲੈ ਕੇ ਜਾਣੀ, ਉੱਥੇ ਕਿਉਂ ਨਹੀਂ ਉੱਥੇ ਕੋਈ ਬੈਰੀਕੇਡ ਲਗਾਏ ਜਾਂਦੇ?
ਜਦੋਂ ਹੁਣ ਦੇਖੋ ਜੀ, ਕੋਈ ਵੀ ਬੰਦਾ ਜੇ ਹੁਣ ਮੈਂ ਜਦੋਂ ਸਵੇਰੇ ਆਇਆ, ਇੱਥੇ ਦੋ ਆਦਮੀ ਮੋਟਰਸਾਈਕਲ ਨੌਜਵਾਨ ਵੀਰ ਖੜੇ ਕਰਕੇ ਵਿੱਚ ਨਹਾਈ ਜਾਣ। ਵੀ ਦੱਸੋ ਇਹ ਨਹਾਉਣ ਵਾਲੀਆਂ ਚੀਜ਼ਾਂ ਵੀ ਇਹ ਪਿਕਨਿਕ ਸਪੋਟ ਆ ਜਾਂ ਕਿ ਪੁਲ ਬਣਿਆ ਵਿਆ ਇਹ ਵੀ ਨਹਾਉਣ ਵਾਲਾ?
ਇਹੀ ਚੀਜ਼ ਹੈ ਨਾ ਵੀ ਇੱਥੇ ਆਪਾਂ ਕੋਈ ਨਾ ਕੋਈ।
ਇਹ ਲੋਕ ਜਾਣ ਬੁੱਝ ਕੇ ਖੱਜਲ ਕਰਦੇ ਆ, ਲਾਹਨਤਾਂ ਦਿੰਦੇ ਆ।
ਮੇਅਰ ਸਾਹਿਬ, ਜਿੱਥੇ ਨਗਰ ਨਿਗਮ ਦੀ ਡਿਊਟੀ ਬਣਦੀ ਹੈ ਉੱਥੇ।
ਜਦੋਂ ਬੰਦਾ, ਮੈਂ ਦੱਸ ਸਕਦਾ, ਜਦੋਂ ਬੰਦਾ ਮਰਿਆ ਪਿਆ ਹੁੰਦਾ ਉਦੋਂ ਕਹਿਣਗੇ ਜੀ ਇਹ ਬਹੁਤ ਸੋਹਣੇ ਕਾਰਜ ਕਰਦਾ ਜੀ। ਜਦੋਂ ਬੰਦਾ ਜਿਉਂਦਾ ਵਾ, ਸੇਵਾ ਨੂੰ ਸਮਰਪਿਤ ਆ, ਉਦੋਂ ਕਿਉਂ ਨਹੀਂ ਤੁਸੀਂ ਕਹਿੰਦੇ ਯਾਰ ਇੱਕ ਮੁੱਖ ਵਿੱਚੋਂ ਹੀ ਬੋਲਿਆ, ਤੁਸੀਂ ਕਹਿਣਾ ਯਾਰ ਬਹੁਤ ਸੋਹਣੇ ਕਾਰਜ ਕਰਦਾ, ਇਹ ਸਾਡੇ ਜਿਹੜੇ ਭਰਾ ਵਾ ਇਹਨਾਂ ਦਾ ਉਤਸ਼ਾਹ ਬਣੇ ਵੀ ਇਹ ਸੇਵਾ ਨੂੰ ਸਮਰਪਿਤ ਆ। ਜੇ ਮਰੇ ਪਏ ਦੀਆਂ ਤੁਸੀਂ ਲਾਹਨਤਾਂ ਹੀ ਦੇਣੀ ਜਾਂ ਮਰੇ ਪਏ ਜਾ ਕੇ ਇੱਕ ਸ਼ਰਧਾਂਜਲੀਆਂ ਦੇਵੋਗੇ, ਤੁਸੀਂ ਜਾ ਕੇ ਉੱਥੇ ਕਹਿ ਦੋਗੇ ਜੀ ਇਹ ਬਹੁਤ ਸੋਹਣੇ ਕਾਰਜ, ਫੇਰ ਕਿਹਨੇ ਵੇਖਣੇ ਆ?
ਹੁਣ ਇਹੀ ਗੱਲ ਸੋਚਣ ਵਾਲੀ ਹੈ ਨਾ ਗੱਲ ਵੀ ਇੱਥੇ ਜਦੋਂ ਪਤਾ 8-8 10-10 ਫੁੱਟ ਪਾਣੀ ਤੇ ਡੂੰਘਾ ਹੋਇਆ ਹੋਇਆ, ਫਿਰ ਵੀ ਆਪਾਂ ਗੱਡੀ ਲੈ ਕੇ ਜਾ ਰਹੇ ਹਾਂ, ਕੀ ਅਣਗਹਿਲੀ ਨਹੀਂ ਉਹਨਾਂ ਦੀ?
ਦੇਖੋ ਜੀ, ਬਾਕੀ ਜਦੋਂ ਅਣਹੋਣੀ ਹੋਵੇ ਜਾਂ ਕਿਸੇ ਦਾ ਹਾਦਸਾ ਆਉਣਾ ਹੋਵੇ, ਕਿਸੇ ਜੀ ਨੇ ਜਾਣਾ ਹੋਵੇ, ਉੱਥੇ ਆਪਾਂ ਕੀ ਕਰ ਸਕਦੇ ਹਾਂ? ਉਹ ਪ੍ਰਮਾਤਮਾ ਵਿਧੀ ਬਣਾ ਦਿੰਦਾ। ਉਹਨਾਂ ਨੇ ਉੱਥੇ ਜਾ ਕੇ ਫਸਣਾ ਸੀ ਤੇ ਸਾਡੇ ਵਰਗੇ ਭਰਾਵਾਂ ਨੇ ਸੇਵਾ ਕਰਕੇ ਗੱਡੀ ਬਾਹਰ ਕੱਢਣੀ ਸੀ।
ਇੱਥੇ ਬੈਰੀਕੇਡ ਲਗਾ ਦਿਆ ਕਰੋ।
ਬੈਰੀਕੇਡ ਤਾਂ ਕੋਸ਼ਿਸ਼ ਇਹੀ ਹੁੰਦੀ ਆ ਜੀ, ਜਿੱਥੇ ਹੁਣ ਦੇਖੋ ਜੇ ਮੈਂ ਹੁਣ ਕਹਾਂ ਵੀ ਮੈਂ ਇਕੱਲਾ ਵੀ ਸਾਰੇ ਕਿਤੇ ਮੈਂ ਆਪਦੀ ਡਿਊਟੀ ਦੇ ਸਕਦਾ ਮੈਂ, ਕਿਉਂਕਿ ਮੈਂ ਇੱਕ ਕੋਸ਼ਿਸ਼ ਕਰ ਸਕਦਾ ਵਾਂ, ਚਾਹੇ ਸੁਸਾਇਟੀ ਹੋਵੇ, ਚਾਹੇ ਨਗਰ ਨਿਗਮ ਹੋਵੇ ਜਾਂ ਸਾਡੀਆਂ ਹੋਰ ਸੇਵਾਵਾਂ ਹੋਣ, ਤੁਹਾਡਾ ਭਰਾ ਹਮੇਸ਼ਾ 24 ਘੰਟੇ ਸੇਵਾ ਨੂੰ ਹਾਜ਼ਰ ਆ। ਤੇ ਸਾਡੇ ਜਿੱਥੇ ਇਹ ਦੋ ਭਰਾ ਜਾਂ ਸਾਡੇ ਹੋਰ ਸਮਾਜ ਸੁਸਾਇਟੀ ਦੇ ਮੈਂਬਰ ਆ, ਸਾਰੇ ਹੀ ਸੇਵਾ ਨੂੰ ਸਮਰਪਿਤ ਆ। ਧੰਨਵਾਦ ਸੱਚੇ ਪਾਤਸ਼ਾਹ ਦਾ ਜਿਨ੍ਹਾਂ ਨੇ ਸੇਵਾ ਬਖਸ਼ੀ।